ਹਾਏ ਹਾਏ, ਤੁਰ ਪਿਆ, ਮੈਨੂੰ ਤਾਂ ਡਰ ਲੱਗੀ ਜਾਂਦਾ ਕਿਤੇ ਡਿੱਗ ਨਾ ਪਵਾਂ। ਹਾਏ, ਇਹ ਤਾਂ ਹਿੱਲੀ ਜੇ ਜਾਂਦਾ ਹੈ।
ਓ ਸਿਮਰੋ ਭਾਈਓ ਤੇ ਭੈਣੋ, ਆ ਹੁੰਦੀ ਆ ਲਗਾਮ, ਇਹਨੂੰ ਫੜ ਕੇ ਰੱਖ, ਇਹ ਤੇਰੇ ਕੰਟਰੋਲ 'ਚ ਰਹੂ।
ਅੱਛਾ, ਹਾਂ, ਰੱਸੀ ਜੀ, ਇਹਨੂੰ ਲਗਾਮ ਲਗੂਮ ਕਹਿੰਦੇ ਨੇ। ਇਹ ਲੈ ਮੈਂ ਫੜ ਲਈ, ਤਾਂ ਖੈਰ ਫੜ ਲਈ।
ਉਹ ਖਿੱਚ ਨਾ ਬਹੁਤੀ, ਚੱਕ ਕੇ ਥੱਲੇ ਮਾਰੂ ਤੈਨੂੰ।
ਖਿੱਚਦੇ ਕਦੋਂ ਆ? ਮੈਂ ਤਾਂ ਫੜ ਕੇ ਰੱਖਦੀ ਆ।
ਆਹੋ, ਬੋਚ ਕੇ ਜੇ ਰੱਖ। ਆਹ ਜਦੋਂ ਖੱਬੇ ਮੁੜਨਾ ਹੋਵੇ ਉਦੋਂ ਸੱਜੇ ਵਾਲੀ ਮਾੜੀ ਜਿਹੀ ਹੌਲੀ ਜਿਹੀ ਖਿੱਚਦੀ, ਤੇ ਸੱਜੇ ਮੁੜਨਾ ਹੋਵੇ ਤਾਂ ਮਾੜੀ ਜਿਹੀ ਹੌਲੀ ਜਿਹੀ ਖੱਬੇ ਖਿੱਚਦੀ।
ਕਿਉਂ, ਇਹਦੇ ਪੁੱਠੇ ਗੇਅਰ ਪੈਂਦੇ ਆ?
ਓ ਭਾਈ, ਪੁੱਠੇ ਗੇਅਰ ਕਾਹਨੂੰ ਪੈਂਦੇ ਆ? ਪੁੱਠੇ ਗੇਅਰਾਂ ਨੂੰ ਕੀ ਇਹ ਬੰਬੂ ਘਾਟ ਹੈ?
ਤੁਹਾਨੂੰ ਕਿਹਨੇ ਕਿਹਾ ਸੀ ਗਧੇ ਕਰਾਉਣ ਨੂੰ? ਕੋਈ ਗੱਡੀ ਗੁੱਡੀ ਕਰਾ ਲੈਂਦੇ ਸੈਰ ਕਰਨ ਵਾਸਤੇ, ਏਡੀ ਦੂਰ ਆਇਓ ਕੰਜੂਸੋ।
ਓ ਯਾਰ, ਗੱਡੀ ਵਾਲਾ ਪੈਸੇ ਬਹੁਤ ਮੰਗਦਾ ਸੀ, ਗਧੇ ਸਸਤੇ ਹੋ ਗਏ।
ਸੋਡੀ ਕੰਜੂਸੀ ਕਰਕੇ ਨਾ ਮੇਰੀਆਂ ਲੱਤਾਂ ਤੁੜਾਓਗੇ ਜੇ ਕਿਤੇ ਭੱਜ ਭੁੱਜ ਲਿਆ। ਮੈਨੂੰ ਤਾਂ ਸਿੱਟ ਤੇ ਨਾਲੇ ਮੇਰੀਆਂ ਲੱਤਾਂ ਤੋੜ ਦੂ। ਹਾਂ, ਫਿਰ ਆਪੇ ਪਕਾ ਪਕਾ ਮੰਨੀਆਂ ਖਾਣੀਆਂ ਪੈਣਗੀਆਂ ਸੋਨੂੰ। ਹਾਂ।